ਦੇ ਲੋਕਾਂ ਨੂੰ ਇੱਕ ਡੈਡੀਕੇਟਿਡ ਸਾਈਬਰ ਪੁਲਿਸ ਸਟੇਸ਼ਨ ਨਾਲ ਸਮਰਪਿਤ ਕੀਤਾ ਗਿਆ ਹੈਗਾ ਮਾਨਯੋਗ ਬੀਜੀਪੀ ਪੰਜਾਬ ਸਾਹਿਬ ਦੇ ਡਾਇਰੈਕਸ਼ਨਸ ਤੇ ਏਡੀਜੀਪੀ ਸਾਈਬਰ ਕ੍ਰਾਈਮ ਤੇ ਡੀਆਈਜੀ ਜਲੰਧਰ ਰੇਂਜ ਦੇ ਡਾਇਰੈਕਸ਼ਨ ਤੇ ਜਿਹੜਾ ਹੈਗਾ ਹੁਸ਼ਰਪੁਰ ਵਿੱਚ ਅਸੀਂ ਇੱਕ ਡੈਡੀਕੇਟਿਡ ਸਾਈਬਰ ਪੁਲਿਸ ਸਟੇਸ਼ਨ ਨਾ ਐਸਟੈਬਲਿਸ਼ ਕੀਤਾ ਹੈਗਾ ਤੇ ਮਾਨਯੋਗ ਸੀਐਮ ਸਾਹਿਬ ਵੱਲੋਂ ਸਰਕਾਰ ਵੱਲੋਂ ਰੀਸੈਂਟਲੀ ਜਿਹੜੇ ਹੈਗੇ ਪੰਜਾਬ ਦੇ ਹਰ ਜ਼ਿਲ੍ਹੇ 'ਚ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਆ ਨੂੰ ਐਸਟੈਬਲਿਸ਼ ਕਰਨ ਦਾ ਨੋਟੀਫਿਕੇਸ਼ਨ ਸਰਕਾਰ ਵੱਲੋਂ ਕੀਤਾ ਗਿਆ ਸੀਗਾ ਤੇ ਉਸੇ ਲੜੀ ਵਿੱਚ ਜਿਹੜਾ ਹੈਗਾ ਉਹ ਸਾਡਾ ਪਹਿਲਾਂ ਸਾਈਬਰ ਕ੍ਰਾਈਮ ਸੈੱਲ ਚੱਲਦਾ ਸੀਗਾ ਉਹਨੂੰ ਐਜ਼ ਅ ਪੁਲਿਸ ਸਟੇਸ਼ਨ ਐਸਟੈਬਲਿਸ਼ ਕਰਦੇ ਹੋਏ ਜਿਹੜਾ ਹੈਗਾ ਇੱਥੇ ਆਪਣੇ ਪੁਲਿਸ ਲਾਈਨ ਦੇ ਨਾਲ ਜਿਹੜੀ ਬਿਲਡਿੰਗ ਹੈਗੀ ਇਹਦੇ ਵਿੱਚ ਪ੍ਰੋਪਰ ਐਸਟੈਬਲਿਸ਼ ਕੀਤਾ ਹੈਗਾ ਇੱਥੋਂ ਇਨਫਾਰਮਲੀ ਪਹਿਲਾਂ ਅਸੀਂ ਚਲਾ ਰਹੇ ਸੀ ਕਿ ਅੱਜ ਤੋਂ ਫਾਰਮਲੀ ਇੱਥੇ ਐਸ ਐਚ ਓ ਜਿਹੜੇ ਹੈਗੇ ਸਾਈਬਰ ਕ੍ਰਾਈਮ ਵੀ ਉਹਦਾ ਬਾਈ ਡਿਫਾਲਟ ਜਿਹੜੇ ਹੈਗੇ ਸਾਡੇ ਡੀ ਐਸ ਪੀ ਐਂਡ ਡੀ ਪੀ ਐਸ ਹੁੰਦੇ ਹੈਗੇ ਉਹਨਾਂ ਦੇ ਨਾਲ ਜਿਹੜੇ ਐਸ ਐਚ ਓ ਅਸੀਂ ਇੰਸਪੈਕਟਰ ਰੈਂ ਤੇ ਉਸਦੇ ਨਾਲ ਜਿਹੜਾ ਹੈਗਾ ਸਾਈਬਰ ਕ੍ਰਾਈਮ ਸੈੱਲ ਦਾ ਜਿਹੜੀ ਸਟਾਫ ਸੀਗਾ ਉਹਨੂੰ ਹੁਣ ਸਾਈਬਰ ਪੁਲਿਸ ਸਟੇਸ਼ਨ ਦੇ ਸਟਾਫ ਵਿੱਚ ਜੁੜਨਾ ਜਾਏਗਾ ਤੇ ਇਹਦੇ ਪੁਲਿਸ ਸਟੇਸ਼ਨ ਦੇ ਐਸਟੈਬਲਿਸ਼ ਹੋਣ ਦੇ ਨਾਲ ਜਿਹੜੇ ਸਾਈਬਰ ਕ੍ਰਾਈਮ ਜਾਂ ਆਈਟੀ ਰਿਲੇਟਡ ਜਿਹੜੇ ਮੁਕਦਮੇ ਹੈਗੇ ਉਹ ਇਸ ਪੁਲਿਸ ਸਟੇਸ਼ਨ 'ਚ ਡੈਡੀਕੇਟਿਡਲੀ ਦਰਜ ਹੋਣਗੇ ਉਹਨਾਂ ਦੀ ਇਨਵੈਸਟੀਗੇਸ਼ਨ ਵੀ ਜਿਹੜੀ ਹੈਗੀ ਉਹਦੇ ਵਾਸਤੇ ਜਿਹੜੀ ਮਹਾਰਤ ਟੈਕਨੀਕਲ ਮਹਾਰਤ ਚਾਹੀਦੀ ਤੇ ਸਾਰਾ ਡਿਜੀਟਲ ਇਨਵੈਸਟੀਗੇਟ ਕਰਨਾ ਹੁੰਦਾ ਔਰ ਸਾਰੇ ਚੀਜ਼ਾਂ ਹੈਗੀਆਂ ਉਹ ਵੀ ਇੱਥੇ ਹੀ ਕੀਤੀਆਂ ਜਾਣਗੀਆਂ ਸੋ ਥੈਟ ਕਿ ਉਹ ਜਿਹੜਾ ਸਾਈਬਰ ਕ੍ਰਾਈਮ ਰਿਲੇਟਡ ਕੇਸੇ ਜਿਹਗੇ ਉਹਨਾਂ ਨੂੰ ਪ੍ਰੋਪਰ ਇਨਵੈਸਟੀਗੇਟ ਕਰਕੇ ਤੇ ਜਿਹੜੇ ਵਿਕਟਿਮਸ ਹੈਗੇ ਉਹਨਾਂ ਨੂੰ ਜਲਦ ਨਿਆਂ ਦਿਲਾਇਆ ਜਾ ਸਕੇ ਤੇ ਜਿਹੜੇ ਦੋਸ਼ੀ ਹੈਗੇ ਉਹਨਾਂ ਨੂੰ ਛੇ ਦਿਨ ਛੇਤੀ ਫੜ ਕੇ ਕਾਨੂੰਨ ਦੇ ਅਨੁਸਾਰ ਸਜ਼ਾ ਦਿਲਾਇਆ ਜਾ ਸਕੇ ਕੀ ਕਰ ਰਿਹਾ ਵੀ ਟਾਈਮਿੰਗ ਕਰ ਰਿਹਾ ਵੀ ਕੀ ਨਹੀਂ ਨਹੀਂ ਜਿੱਦਾਂ ਬਾਕੀ ਪੁਲਿਸ ਸਟੇਸ਼ਨ ਹੈਗੇ ਸੇਮ ਪੁਲਿਸ ਸਟੇਸ਼ਨ ਆਪਣਾ ਹੈਗਾ ਇਹਦੀ ਪੁਲਿਸ ਸਟੇਸ਼ਨ ਦੀ ਕੋਈ ਟਾਈਮਿੰਗ ਨਹੀਂ 24 ਘੰਟੇ ਤੁਹਾਡੀ ਸੇਵਾ ਵਿੱਚ ਹਾਜ਼ਰ ਹੈਗੇ ਤੇ ਇੱਥੇ ਸਾਡੇ ਰਾਤ ਦਿਨ ਜਿਹੜਾ ਹੈਗਾ ਮੈਂ ਤੁਹਾਡੇ ਰਾਹੀਂ ਦੱਸਣਾ ਚਾਹੂੰਗਾ ਕਿ ਕਦੇ ਵੀ ਕੋਈ ਬੰਦਾ ਕਿਸੇ ਕੋਈ ਸਾਈਬਰ ਕ੍ਰਾਈਮ ਤੋਂ ਰਿਲੇਟਡ ਕੰਪਲੇਂਟ ਹੁੰਦੀ ਹੈਗੀ ਉਹ 24/7 ਜਦੋਂ ਮਰਜੀ ਇੱਥੇ ਇਮੀਡੀਏਟਲੀ ਆ ਕੇ ਆਪਣੇ ਹੁਸ਼ਿਆਰਪੁਰ ਪੁਲਿਸ ਸਟੇਸ਼ਨ ਦੇ ਨਾਲ ਜਿਹੜੀ ਹੈਗੀ ਆ ਬਿਲਡਿੰਗ ਹੈਗੀ ਤੇ ਇੱਥੇ ਆ ਕੇ ਆਪਣੀ ਕੰਪਲੇਂਟ ਰਿਪੋਰਟ ਕਰਾ ਸਕਦਾ ਹੈਗਾ ਤੇ ਸਾਡਾ ਸਟਾਫ 24 ਘੰਟੇ ਇੱਥੇ ਹਾਜ਼ਰ ਹੁੰਦਾ ਸਰ ਜੀ ਜਿਲ੍ਹੇ ਦਾ ਪਹਿਲਾ ਥਾਣਾ ਹੈਗਾ ਪੰਜਾਬ ਤੋਂ ਇਸ ਤਰ੍ਹਾਂ ਥਾਣੇ ਕਿਹਨੇ ਨਹੀਂ ਰੀਸੈਂਟਲੀ ਜਿਹੜਾ ਹੈਗਾ ਪੰਜਾਬ ਸਰਕਾਰ ਵੱਲੋਂ ਨੋਟੀਫਿਕੇਸ਼ਨ ਕੀਤਾ ਗਿਆ ਸੀਗਾ ਹਰ ਜਿਲ੍ਹੇ 'ਚ ਹੀ ਮੋਸਟਲੀ ਇੱਕ ਪੁਲਿਸ ਸਟੇਸ਼ਨ ਦਿੱਤਾ ਗਿਆ ਹੈਗਾ ਤੇ ਸਾਰੇ ਜ਼ਿਲਾਂ ਚ ਪੁਲਿਸ ਸਟੇਸ਼ਨਸ ਐਸਟੈਬਲਿਸ਼ ਕੀਤੇ ਜਾ ਰਹੇ ਹਨ ਤੇ ਜਿੱਦਾਂ ਡੈਡੀਕੇਟਿਡ ਬਿਲਡਿੰਗਸ ਜਿਹੜੀ ਹੈਗੀ ਮੁਹੱਈਆ ਕਰਾਈ ਜਾ ਰਹੀ ਹੈਗੀ ਤੇ ਹੁਸ਼ਿਆਰਪੁਰ ਚ ਮੈਂ ਸਮਝਦਾ ਕਿ ਬਾਕੀ ਸਾਰਿਆਂ ਤੋਂ ਜ਼ਿਆਦਾ ਆਪਣੇ ਕੋਲੇ ਬਿਲਡਿੰਗ ਇਨਫਰਾਸਟ੍ਰਕਚਰ ਤੇ ਸਪੇਸ ਅਵੇਲੇਬਲ ਹੈਗਾ ਡੈਡੀਕੇਟਿਡ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਵਾਸਤੇ ਸੋ ਜਿੱਦਾਂ ਕਿ ਕੰਪਲੇਂਟ ਲਗਾਉਣ ਲਈ ਸੇਵ ਆਸਾਨ ਕੇਂਦਰ ਬਣਾਏ ਹੋਏ ਹਨ ਉੱਤੇ ਇਹ ਬੰਦੇ ਨੂੰ ਘੁਮਾਇਆ ਜਾਂਦਾ ਕਿ ਪਹਿਲਾਂ ਐਪਲੀਕੇਸ਼ਨ ਦੇ ਉਧਾਰ ਕਾਰਡ ਐਫੀਡਾ ਲੈ ਕੇ ਆ ਕਿ ਇਦਾਂ ਦਾ ਇੱਥੇ ਵੀ ਕੁਝ ਕੀਤਾ ਜਾਵੇਗਾ ਕਿ ਨਵੇਂ ਸਿਸਟਮ ਲਈ ਨਹੀਂ ਨਹੀਂ ਜਿੱਦਾਂ ਕੰਪਲੇਂਟ ਵਾਸਤੇ ਸਾਂਝ ਕੇਂਦਰ ਦੀ ਗੱਲ ਤੁਸੀਂ ਕਹਿ ਰਹੇ ਹੋ ਉਹ ਸਮਝ ਨਹੀਂ ਲੱਗੀ ਮੇਰੇ ਕੋਲ ਸਰ ਜਿੱਦਾਂ ਕੀ ਡਾਕੂਮੈਂਟ ਗਵਾ ਦਿੰਦਾ ਜਾਂ ATM ਵਗੈਰਾ ਗਵਾ ਦਿੰਦਾ ਹਾਂਜੀ ਪਹਿਲਾਂ ਸਾਂਝ ਕੇਂਦਰ ਜਾਂਦਾ ਸੀਗਾ ਕਿ ਮੇਰਾ ਪਰਸ ਗੁੰਮ ਹੋ ਗਿਆ ਹਾਂਜੀ ਉਹਨੂੰ ਫਿਰ ਵੀ ਘੁਮਾਇਆ ਜਾਂਦਾ ਯਾਫੀਡਾ ਲੈ ਕੇ ਉਸਤਾਨ ਵਗੈਰਾ ਨਹੀਂ ਘੁਮਾਇਆ ਨਹੀਂ ਜਾਂਦਾ ਜਿਹੜੀ ਬੇਸਿਕ ਰਿਕੁਆਇਰਮੈਂਟ ਹੈਗੀ ਕਿਸੇ ਵੀ ਡਾਕੂਮੈਂਟ ਤੋਂ ਰਿਲੇਟਡ ਜਿੱਦਾਂ ਮੰਨ ਲਓ ਤੁਸੀਂ ਕਹੋਗੇ ਜੀ ਮੇਰਾ ਪਾਸਪ ਤੇ ਪਾਸਪੋਰਟ ਖੋਣ ਦਾ ਤੁਸੀਂ ਕੋਈ ਪ੍ਰੂਫ ਉੱਥੇ ਦਿਓਗੇ ਕਿ ਜੀ ਮੇਰਾ ਆ ਪਾਸਪੋਰਟ ਸੀਗਾ ਉਹਦਾ ਡਾਕੂਮੈਂਟ ਹੈਗਾ ਤੇ ਆ ਮੇਰਾ ਪਾਸਪੋਰਟ ਖੋ ਗਿਆ ਹੈਗਾ ਤੇ ਉਹਦੀ ਐਂਟਰੀ ਹੋ ਜਾਏਗੀ ਉਸ ਤੋਂ ਇਲਾਵਾ ਜਨਾ ਸਾਂਝ ਕੇਂਦਰ ਤੇ ਜੇਕਰ ਆਪਾਂ ਗੱਲ ਕਰੀਏ ਉਸ ਤੋਂ ਇਲਾਵਾ ਮੈਂ ਤੁਹਾਨੂੰ ਇੱਕ ਚੀਜ਼ ਹੋਰ ਤੜੇ ਵਾਸਤੇ ਨਵੀਂ ਹੋਈ ਕਿ ਮੈਨੂੰ ਲੱਗਦਾ ਤੁਸੀਂ ਖੁਦ ਵੀ ਜਿਹੜੀ ਹੈਗੀ ਆਪਣੀ ਮਿਸਿੰਗ ਰਿਪੋਰਟ ਸਾਂਝ ਕੇਂਦਰ ਤੇ ਆਨਲਾਈਨ ਪੋਰਟਲ ਤੇ ਜਾ ਕੇ ਰਜਿਸਟਰ ਕਰ ਸਕਦੇ ਹੋ ਉਹਦੇ ਵਾਸਤੇ ਵੀ ਉਹ ਕੁਝ ਬੇਸਿਕ ਡਾਕੂਮੈਂਟਸ ਤੁਹਾਨੂੰ ਪੁੱਛਦੇ ਹੈਗੇ ਤੁਹਾਨੂੰ ਸਾਂਝ ਕੇਂਦਰ ਜਾਣ ਦੀ ਵੀ ਲੋੜ ਨਹੀਂ ਹੈਗੀ ਜਿੰਨੇ ਸਾਂਝ ਕੇ ਅੰਦਰ ਤੁਸੀਂ ਜਾ ਰਹੇ ਹੋ ਤੇ ਉਹ ਇੱਕ ਬੇਸਿਕ ਡਾਕੂਮੈਂਟ ਤੁਹਾਡੀ ਆਈਡੈਂਟੀਫਿਕੇਸ਼ਨ ਤੇ ਜਿਹੜਾ ਡਾਕੂਮੈਂਟ ਲਾਸਟ ਹੋਇਆ ਜਿਸ ਦਾ ਉਹਦਾ ਰਿਲੇਵੈਂਟ ਕੋਈ ਡਾਕੂਮੈਂਟ ਹੈਗਾ ਤੇ ਉਹ ਪੁੱਛ ਲੈਂਦੇ ਹੈਗੇ ਆਦਰਵਾਇਸ ਕੋਈ ਇਦਾਂ ਦੀ ਗੱਲ ਨਹੀਂ ਹੈਗੀ ਇੱਥੇ ਜਿਹੜਾ ਹੈਗਾ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਤੇ ਜਦੋਂ ਜਦੋਂ ਤੁਸੀਂ ਆਓਗੇ ਸਾਈਬਰ ਰਿਲੇਟਡ ਕੋਈ ਵੀ ਆਫੈਂਸ ਤੁਸੀਂ ਰਿਪੋਰਟ ਕਰਨਾ ਤੇ ਉਹ ਸਾਡਾ ਨੋਟਵਰਟ ਪੁਆਇੰਟ ਹੈਗਾ ਇੱਥੇ 24 ਘੰਟੇ ਸਾਡਾ ਸਟਾਫ ਹਾਜ਼ਰ ਹੈਗਾ ਜਿਹੜੀ ਵੀ ਤੁਸੀਂ ਕੰਪਲੇਂਟ ਲਿਖ ਕੇ ਆਓਗੇ ਉਹ ਕੰਪਲੇਂਟ ਤੁਸੀਂ ਇੱਥੇ ਸਬਮਿਟ ਕਰਾ ਸਕਦੇ ਹੋ ਪਹਿਲੀ ਚੀਜ਼ ਦੂਜੀ ਮਾਂ ਜੋ ਬੀਜੀਪੀ ਸਾਹਿਬ ਦੇ ਡਾਇਰੈਕਸ਼ਨ ਤੇ ਏਡੀਜੀਪੀ ਪੀਪੀ ਜਿਹੜੇ ਹੈਗੇ ਫਰੂਕੀ ਸਾਹਿਬ ਉਹਨਾਂ ਦੀ ਨਿਗਰਾਨੀ ਹੇਠ ਇੱਕ ਪੰਜਾਬ ਗ੍ਰਿਵੈਂਸ ਡਿਵੀਜ਼ਨ ਡਿਵੀਜ਼ਨ ਦੇ ਨਾਮ ਤੋਂ ਪਜੀਡੀ ਦੇ ਨਾਮ ਤੋਂ ਕਾਉਂਟਰਲ ਚੱਲਦਾ ਹੈਗਾ ਜਿਹਦੇ ਤੇ ਤੁਸੀਂ ਮੇਰੇ ਦਫਤਰ ਆਣ ਦੀ ਆ ਥਾਣੇ ਜਾਣ ਦੀ ਲੋੜ ਨਹੀਂ ਤੁਸੀਂ ਆਨਲਾਈਨ ਆਪਣੀ ਕੰਪਲੇਂਟ ਸਬਮਿਟ ਕਰਵਾ ਸਕਦੇ ਹੋ ਤੇ ਆਨਲਾਈਨ ਕੰਪਲੇਂਟ ਸਬਮਿਟ ਹੋ ਜਾਏਗੀ ਉਹ ਕੰਪਲੇਂਟ ਇਮੀਡੀਏਟਲੀ ਜਿਹੜਾ ਹੈਗਾ ਕੰਸਲਟ ਆਫਿਸ ਚਲੀ ਜਾਏਗੀ ਤੇ ਇਸ ਕਰਕੇ ਆਨਲਾਈਨ ਤੇ ਆਫਲਾਈਨ ਦੋਨੋਂ ਆਪਸ਼ਨਸ अवेलेबल ਹੈਗੇ ਆਨਲਾਈਨ ਸਬਮਿਟ ਕਰਾਣੀ ਤੁਸੀਂ ਕੰਪਲੇਂਟ ਸਾਈਬਰ ਕ੍ਰਾਈਮ 4 ਤੋਂ ਰਿਲੇਟਡ 1930 ਤੇ ਜਿਹੜਾ ਗਵਰਨਮੈਂਟ ਆਫ ਇੰਡੀਆ ਦਾ ਇੱਕ ਹੈਲਪਲਾਈਨ ਨੰਬਰ ਹੈਗਾ ਉੱਥੇ ਤੁਸੀਂ ਇਮੀਡੀਏਟਲੀ ਜਿਹੜਾ ਕੋਈ ਸਾਈਬਰ ਕ੍ਰਾਈਮ ਇਨਸੀਡੈਂਟ ਹੋ ਜਾਂਦਾ ਹੈਗਾ ਰਿਪੋਰਟ ਕਰਾਓ ਉਸਦੇ ਨਾਲ ਇੱਕ ਰਿਟਰਨ ਕੰਪਲੇਂਟ ਜਾਂ ਤਾਂ ਆਨਲਾਈਨ ਫੇਸ ਤੋਂ ਸਾਨੂੰ ਜਾਂ ਜਿਹੜਾ ਹੈਗਾ ਇੱਥੇ ਸਾਡੇ ਦਫ਼ਤਰ ਹਾਰਡ ਕਾਪੀ ਦੇ ਨਾਲ ਤੁਸੀਂ ਸਬਮਿਟ ਕਰਾ ਸਕਦੇ ਹੋ ਤਾਂ ਦੇ ਰਹੀ ਜਿਹੜੀ ਮੈਂ ਰਿਕਵੈਸਟ ਮੈਂ ਚਾਹੁੰਗਾ ਕਿ ਸਾਈਬਰ ਕ੍ਰਾਈਮ ਜਦੋਂ ਹੁੰਦਾ ਹੈਗਾ ਉਹਨੂੰ ਐਜ ਸੂਨ ਐਸ ਪੋਸੀਬਲ ਸਾਨੂੰ ਰਿਪੋਰਟ ਕੀਤਾ ਜਾਏ ਸੋ ਥੈਟ ਕਿ ਅਸੀਂ ਉਤੋਂ ਵੱਧ ਤੋਂ